6 ਸਾਲ ਦੀ ਮਾਸੂਮ ਨੂੰ ਮੌਤ ਦੀ ਖੇਡ ਸ਼ਾਇਦ ਜ਼ਿੰਦਗੀ ਭਰ ਨਹੀਂ ਭੁੱਲਣੀ। ਧ੍ਰਿਤੀ ਅਤੇ ਉਸਦੇ 3 ਸਾਲ ਦੇ ਭਰਾ ਨੂੰ ਪਿਤਾ ਸ਼ਿਆਮ ਸੁੰਦਰ ਅੱਜ ਸਵੇਰੇ ਸਕੂਲ ਛੱਡਣ ਲਈ ਗਏ, ਪਰ ਸਕੂਲ ਦਾ ਰਾਹ ਮੌਤ ਦੀ ਮੰਜ਼ਿਲ ਤੇ ਜਾ ਕੇ ਖਤਮ ਹੋਇਆ। ਧ੍ਰਿਤੀ ਮੁਤਾਬਕ ਉਸਦੇ ਪਿਤਾ ਨੇ ਝੂਟੇ ਦਿਵਾਉਣ ਦੇ ਬਹਾਨੇ ਫਾਹਾ ਲੈਣ ਦੀ ਪਲਾਨਿੰਗ ਕੀਤੀ ਸੀ। ਸ਼ਿਆਮ ਸੁੰਦਰ ਆਪਣੇ ਦੋਵੇਂ ਬੱਚਿਆਂ ਨੂੰ ਸਕੂਲ ਦੀ ਥਾਂ ਆਪਣੀ ਕਾਰ ਦੇ ਸੀਟ ਕਵਰ ਬਣਾਉਣ ਵਾਲੀ ਫੈਕਟਰੀ 'ਚ ਲੈ ਗਿਆ। ਫੈਕਟਰੀ ਅੰਦਰ ਦੋਵੇਂ ਬੱਚਿਆਂ ਨੂੰ ਝੂਟੇ ਦਿਵਾਉਣ ਦਾ ਬਹਾਨਾ ਬਣਾ ਕੇ ਰੱਸੀ ਗਲ ਪਵਾ ਕੇ ਫਾਹੇ ਲਟਕਾ ਦਿੱਤਾ ਅਤੇ ਖੁਦ ਵੀ ਫੰਦੇ ਤੇ ਲਟਕ ਗਿਆ। ਤਿੰਨਾਂ 'ਚੋਂ ਮਾਸੂਮ ਧ੍ਰਿਤੀ ਦੀ ਰੱਸੀ ਟੁੱਟ ਗਈ ਅਤੇ ਉਸ ਦੀ ਜਾਨ ਬਚ ਗਈ। ਮਾਸੂਮ ਦੀਆਂ ਅੱਖਾਂ ਸਾਹਮਣੇ ਪਿਤਾ ਤੇ 3 ਸਾਲ ਦਾ ਭਰਾ ਫੰਦੇ ਤੇ ਲਟਕਦੇ ਰਹੇ। ਘਬਰਾਈ ਧ੍ਰਿਤੀ ਨੇ ਫੈਕਟਰੀ ਦੀ ਦੂਜੀ ਮੰਜ਼ਿਲ ਤੇ ਰਹਿੰਦੇ ਕਾਰੀਗਰਾਂ ਨੂੰ ਘਟਨਾ ਬਾਰੇ ਦੱਸਿਆ।
मैं डर रही थी। मैंने पापा को कहा था कि मुझे डर लग रहा है, मुझे झूठे नहीं लेने। मेरे छोटा भाई भी कहने लगा। पापा ने हमने ज़बरदस्ती की, हमारा हाथ पकड़ और हमने झूठे लिए। मैं टेबल पर आई और ना मैंने अपनी रस्सी खोली।
तुमने रस्सी खोल दी तो वो पापा और भाई भैया का क्या हुआ उस वक्त?
उनकी रस्सी बंद थी,
बांधी हुई थी, तो उनको क्या हुआ फिर वो?
उनकी आंखें बंद थी।
ਪੁਲਿਸ ਨੂੰ ਘਟਨਾ ਵਾਲੀ ਥਾਂ ਤੋਂ suicide ਨੋਟ ਵੀ ਬਰਾਮਦ ਹੋਇਆ ਹੈ। ਪੁਲਿਸ ਜਾਂਚ ਦਾ ਵਿਸ਼ਾ ਦੱਸਦੇ ਹੋਏ suicide ਨੋਟ ਜਨਤਕ ਨਹੀਂ ਕਰ ਰਹੀ। ਪੁਲਿਸ ਨੂੰ ਸ਼ਿਆਮ ਸੁੰਦਰ ਦੀ ਪਤਨੀ ਨੇ ਦੱਸਿਆ ਕਿ ਉਸ ਦਾ ਪਤੀ ਅਤੇ ਨਨਾਣ ਨਾਲ ਘਰੇਲੂ ਕਲੇਸ਼ ਰਹਿੰਦਾ ਸੀ।
ਮੈਨੂੰ ਨਹੀਂ ਜੀ ਪਤਾ ਉਹਨਾਂ ਨੂੰ ਅੰਦਰੋਂ ਕੀ ਗੱਲ ਸੀ, ਕੀ ਨਹੀਂ ਸੀ। ਮੈਨੂੰ ਆ ਕੇ ਕਹਿੰਦੇ ਸੀ, ਮੈਂ ਕਿਹਾ ਮੈਂ ਤਾਂ ਦੇਖੋ ਮੇਰੇ 'ਚ ਕੀ ਗੱਲ ਹੈ ਜਾਂ ਕੀ ਕੀ ਕਮੀ ਹੈ, ਜਾਂ ਮੈਂ ਤਾਂ ਤੁਹਾਨੂੰ ਮੇਰੇ ਤਾਂ ਤੁਹਾਡੇ ਨਾਲ ਗੱਲ ਨਹੀਂ, ਕੋਈ ਬਾਤ ਨਹੀਂ। ਕਿੰਨੀ ਵਾਰ ਮੈਨੂੰ ਮਾਰਿਆ ਕੁੱਟਿਆ ਵੀ ਜੀ, ਮੈਂ ਤਾਂ ਵੀ ਕੁਛ ਨਹੀਂ ਕਹਿੰਦੇ। ਇੱਕੋ ਹੀ ਗੱਲ ਸੀ ਬਸ, ਆਪਣੇ ਘਰਦਿਆਂ ਤੋਂ ਖਰਚਾ ਲੈ। ਮੈਂ ਕਿਹਾ ਮੈਂ ਤਾਂ ਤੁਹਾਡੇ ਕੋਲ ਕੁਛ ਕਹਿੰਦੀ ਨਹੀਂ।
ਕੌਣ ਕੌਣ ਕਹਿੰਦੇ ਸੀ?
ਮੇਰੇ ਹਸਬੈਂਡ ਪਹਿਲਾਂ ਮੇਰੀ ਮੰਮੀ, ਪਹਿਲਾਂ ਮੇਰੀ ਮਦਰ ਇਨ ਲਾ ਕਹਿੰਦੇ ਸੀ ਜੀ ਕਿ ਆਪਣੇ ਪਿਓ ਦੇ ਘਰੋਂ ਆਪਣੀ ਰੋਟੀ ਪਾਣੀ ਖਰਚਾ ਉੱਥੋਂ ਮੰਗ।
ਪੁਲਿਸ ਨੇ ਲਾਸ਼ਾਂ ਪੋਸਟਮਾਰਟਮ ਲਈ ਭੇਜ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਕ ਮ੍ਰਿਤਕ ਦੀ ਪਤਨੀ ਵੱਲੋਂ ਵੂਮੈਨ ਸੈੱਲ 'ਚ ਇੱਕ ਵਾਰ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਪਰ ਬਾਅਦ 'ਚ ਮਾਮਲੇ 'ਚ ਸੁਲ੍ਹਾ ਹੋ ਗਈ।
ਉਹਦੀ ਵਾਈਫ ਵੱਲੋਂ ਕੋਈ ਐਪਲੀਕੇਸ਼ਨ ਵੂਮਨ ਸੈੱਲ 'ਚ ਗਈ ਸੀ, ਪਰ ਚਾਂਸ ਮੈਂ ਉੱਥੇ ਵੂਮਨ ਸੈੱਲ 'ਚ ਸੀ ਉਸ ਵੇਲੇ। ਮੈਂ ਰਿਪੀਟਡਲੀ ਪੁੱਛਿਆ ਉਹਨੂੰ ਵੀ ਤੁਸੀਂ ਮੈਨੂੰ ਵੀ ਮਿਲੇ ਸੀ, ਮੈਂ ਉੱਥੇ ਬੈਠਦਾ ਸੀ। ਕਹਿੰਦੀ ਨਹੀਂ ਜੀ, ਇਸ ਦਾ ਸਮਝੌਤਾ ਸੀ, ਉਹ ਜਾ ਕੇ ਦੇ ਆਏ ਸੀ, ਉੱਥੇ ਕੋਈ ਮੈਡਮ ਮਿਲੇ ਸੀ, ਕੌਣ ਮਿਲੇ ਸੀ, ਅਸੀਂ ਉਹਨਾਂ ਨੂੰ ਲਿਖਾ ਆਏ ਸੀ ਵੀ ਸਾਡਾ ਮੁੱਕ ਗਿਆ। ਉਹਦੀ ਵਾਈਫ ਕਹਿ ਰਹੀ ਆ ਮੇਰੀ ਨਣਦਾਂ ਤੰਗ ਕਰਦੀਆਂ ਸੀ, ਮੇਰਾ ਘਰ ਨਹੀਂ ਸੀ ਵਸਣ ਦਿੰਦੀਆਂ। ਤੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਅੱਗੋਂ ਕੀ ਸੱਚਾਈ ਆਉਂਦੀ ਆ, ਆਜੂਗੀ। ਅਸੀਂ suicide ਨੋਟ ਨੂੰ ਜਾਣਬੁੱਝ ਕੇ ਅਸੀਂ ਡਿਸਕਲੋਜ਼ ਨਹੀਂ ਕਰ ਰਹੇ।